ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਲਾਭ ਨਹੀਂ ਹੁੰਦਾ। ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਕੱਲ ਨੂੰ ਮਾਘ ਮਹੀਨੇ ਦੀ ਮੱਸਿਆ ਦਾ ਦਿਨ ਆ। ਕੱਲ ਨੂੰ ਆ 9 ਫਰਵਰੀ, 9 ਤੋਂ ਬਾਅਦ 10, 11, 12 ਅਤੇ 13 ਦੀ ਆ ਸੰਗਰਾਂਦ। ਤਾਂ ਮੱਸਿਆ ਵਾਲੇ ਦਿਨ ਤੋਂ ਲੈ ਕੇ 12 ਫਰਵਰੀ ਤੱਕ 4 ਦਿਨ ਬਣਦੇ ਨੇ ਅਤੇ ਇਹ 4 ਦਿਨ ਲਗਾਤਾਰ ਆਪਾਂ ਇੱਕ ਕੰਮ ਕਰਨਾ ਹੈ। ਕਿਉਂ ਕਰਨਾ ਹੈ? ਕਿਉਂਕਿ ਮਹਾਂਪੁਰਖ ਜੀ ਕਹਿੰਦੇ ਮਾਘ ਮਹੀਨੇ ਦੀ ਭਗਤੀ ਦਾ ਫਲ ਸਾਨੂੰ 12 ਗੁਣਾ ਮਿਲਦਾ ਹੈ। ਮਾਘ ਮਹੀਨੇ ਦੇ ਵਿੱਚ ਜੋ ਵੀ ਆਪਾਂ ਪਾਠ ਪੂਜਾ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ ਜਾਂ ਕੋਈ ਵੀ ਚੰਗਾ ਕੰਮ ਕਰਦੇ ਹਾਂ ਨਾ, ਉਹਦਾ ਫਲ ਸਾਨੂੰ 12 ਗੁਣਾ ਮਿਲਦਾ ਹੈ। ਤਾਂ ਫਿਰ ਆਪ ਸੋਚੋ ਵੀ ਇਸ ਮਹੀਨੇ ਦਾ ਕਿੰਨਾ ਫਲ ਸੀ। ਹੁਣ ਸਾਰਾ ਮਹੀਨਾ ਜੇਕਰ ਗਵਾ ਲਿਆ ਹੈ, ਨਹੀਂ ਨਾਮ ਜਪਿਆ ਗਿਆ, ਤਾਂ ਇਹ 4 ਦਿਨ ਜ਼ਰੂਰ ਸੰਭਾਲਣੇ ਆ। ਅਤੇ ਜਿਨ੍ਹਾਂ ਨੇ ਪੂਰਾ ਮਹੀਨਾ ਸੰਭਾਲਿਆ ਹੈ ਉਹਨਾਂ ਦੇ ਅੱਗੇ ਵੀ ਬੇਨਤੀ ਆ ਕਿ ਇਹ 4 ਦਿਨ ਇਹਦਾ ਇੱਕ ਪਲ, ਇੱਕ ਛਿਨ ਵੀ ਬਿਰਥਾ ਨਹੀਂ ਜਾਣਾ ਚਾਹੀਦਾ। ਵੱਧ ਤੋਂ ਵੱਧ ਨਾਮ ਬਾਣੀ ਦੇ ਨਾਲ ਜੁੜਨਾ ਹੈ ਅਤੇ ਹੋਰਾਂ ਨੂੰ ਜੋੜਨਾ ਹੈ, ਕਿਉਂਕਿ ਇਸ ਮਹੀਨੇ ਦਾ ਉਪਦੇਸ਼ ਆ ਕਿ ਆਪ ਜਪ, ਜੇ ਜਪ ਲਿਆ ਹੈ ਤਾਂ ਹੁਣ ਅੱਗੇ ਹੋਰਨਾਂ ਨੂੰ ਵੀ ਪ੍ਰੇਰਨਾ ਦੇ ਕੇ ਆਪਣੇ ਗੁਰੂ ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ, ਕਿਉਂਕਿ ਆਪਣੇ ਵੱਲੋਂ ਤਾਂ ਇੱਕ ਕੋਸ਼ਿਸ਼ ਆ, ਕਿਰਪਾ ਮਾਲਕ ਦੀ ਆ। ਇਹ ਨਾਮ ਦੀ ਦਾਤ ਉਹ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮਿਲਦੀ ਹੈ, ਜਿਹਨੂੰ ਦੇਣ ਉਹਨੂੰ ਹੀ ਮਿਲਦੀ ਆ। ਬਸ ਆਪਣਾ ਭਲਾ ਤਾਂ ਵਿੱਚ ਕੋਸ਼ਿਸ਼ ਕਰਨ ਦੇ ਵਿੱਚ ਹੋ ਜਾਣਾ ਹੈ ਕਿ ਅਸੀਂ ਇੱਕ ਕੋਸ਼ਿਸ਼ ਕੀਤੀ ਆ, ਕਿਸੇ ਨੂੰ ਗੁਰੂ ਘਰ ਲੈ ਗਏ, ਕਿਸੇ ਨੂੰ ਅੰਮ੍ਰਿਤ ਵੇਲੇ ਦੀ ਮਹੱਤਤਾ ਦੱਸ ਦਿੱਤੀ, ਕਿਸੇ ਦੇ ਕੋਲ ਬੈਠ ਕੇ guru ਦੀ ਗੱਲ ਕੀਤੀ ਅਤੇ ਉਹ ਗੱਲ ਉਹਦੇ ਮਨ ਨੂੰ ਲੱਗ ਗਈ, ਉਹਦਾ ਮਨ guru ਚਰਨਾਂ ਵੱਲ ਜੁੜ ਗਿਆ। ਸਾਡੇ ਵੱਲੋਂ ਕੀਤੀ ਹੋਈ ਕੋਸ਼ਿਸ਼ ਦੇ ਨਾਲ ਸਾਡਾ ਭਲਾ ਹੋ ਜਾਣਾ ਹੈ, ਕਿਰਪਾ ਮਾਲਕ ਦੀ ਆ। ਤਾਂ ਆਪਾਂ ਆਪ ਵੀ ਨਾਮ ਜਪਣਾ ਹੈ, ਹੋਰਨਾਂ ਨੂੰ ਵੀ ਪ੍ਰੇਰਨਾ ਦੇ ਕੇ ਨਾਮ ਬਾਣੀ ਦੇ ਨਾਲ ਜੋੜਨਾ ਹੈ। ਇਸ ਇਹਨਾਂ 4 ਦਿਨਾਂ ਦੇ ਵਿੱਚ ਜਿੰਨਾ ਹੋ ਸਕੇ ਗੁਰਬਾਣੀ ਦਾ ਪਾਠ ਕਰਨਾ, ਮੂਲ ਮੰਤਰ ਜੀ ਦਾ ਜਾਪ ਕਰ ਲਓ, ਵਾਹਿਗੁਰੂ ਜੀ ਦਾ ਜਾਪ ਕਰ ਲਓ, ਜਪਜੀ ਸਾਹਿਬ ਜੀ ਦੇ ਪਾਠ ਕਰ ਲਓ, ਸੁਖਮਨੀ ਸਾਹਿਬ ਜੀ ਦੇ ਪਾਠ ਕਰ ਲਓ, ਆਪਣੇ ਸਮੇਂ ਦੇ ਅਨੁਸਾਰ, ਆਪਣੀ ਸ਼ਰਧਾ ਦੇ ਅਨੁਸਾਰ ਜੋ ਵੀ ਪਾਠ ਤੁਹਾਨੂੰ ਸਰਲ ਲੱਗਦਾ ਏ, ਜੋ ਵੀ ਪਾਠ ਕਰਨ ਦੇ ਵਿੱਚ, ਜੋ ਵੀ ਸ਼ਬਦ ਜਾਪ ਕਰਨ ਦੇ ਵਿੱਚ ਤੁਹਾਨੂੰ ਆਨੰਦ ਆਉਂਦਾ ਹੈ ਜਾਂ ਸੌਖਾ ਲੱਗਦਾ ਹੈ, ਉਹੀ ਜਪਣਾ ਸ਼ੁਰੂ ਕਰ ਦਿਓ। ਅੰਮ੍ਰਿਤ ਵੇਲਾ ਤਾਂ ਹਰ ਹਾਲ ਦੇ ਵਿੱਚ ਆਪਾਂ ਸਾਂਭਣਾ ਹੀ ਸਾਂਭਣਾ ਹੈ, ਕਿਉਂਕਿ ਅੰਮ੍ਰਿਤ ਵੇਲੇ ਦੀ ਤਾਂ ਕਿਸੇ ਦਿਨ ਦੀ ਵੀ ਛੂਟ ਨਹੀਂ ਆ। ਭਾਵੇਂ ਮੀਂਹ ਹੋਵੇ, ਹਨੇਰੀ ਹੋਵੇ, ਜ਼ਿੰਦਗੀ ਦੇ ਵਿੱਚ ਕੋਈ ਦੁੱਖ ਹੋਵੇ, ਸੁੱਖ ਹੋਵੇ, ਅੰਮ੍ਰਿਤ ਵੇਲੇ ਦੀ ਛੂਟ ਨਹੀਂ ਆ। ਅੰਮ੍ਰਿਤ ਵੇਲਾ ਤਾਂ ਹਰ ਹਾਲ ਦੇ ਵਿੱਚ ਸਾਂਭਣਾ ਹੀ ਸਾਂਭਣਾ ਹੈ। ਭਾਵ ਕਿ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ। ਅੰਮ੍ਰਿਤ ਵੇਲੇ ਤੋਂ ਇਲਾਵਾ ਆਪਾਂ ਇਹਨਾਂ 4 ਦਿਨਾਂ ਦੇ ਵਿੱਚੋਂ ਇੱਕ ਪਲ, ਇੱਕ ਛਿਣ ਵੀ ਬਿਰਥਾ ਨਹੀਂ ਜਾਣ ਦੇਣਾ। ਜੇਕਰ ਵਿਹਲੇ ਆ, ਬੈਠ ਕੇ ਪਾਠ ਕਰ ਸਕਦੇ ਆ, ਫਿਰ ਬੈਠ ਕੇ ਪਾਠ ਕਰਨਾ। ਜੇ ਪੂਰਾ ਪਰਿਵਾਰ ਰਲ ਕੇ ਪਾਠ ਕਰ ਸਕਦਾ ਹੈ ਨਾ, ਪੂਰਾ ਪਰਿਵਾਰ ਇਕੱਠੇ ਬੈਠ ਕੇ japji sahib ਜੀ ਦਾ ਪਾਠ ਕਰ ਲਈਏ, ਇਕੱਠੇ ਬੈਠ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰੀਏ, ਮੂਲ ਮੰਤਰ ਜੀ ਦੇ ਜਾਪ ਕਰੀਏ, ਵਾਹਿਗੁਰੂ ਜੀ ਦਾ ਸਿਮਰਨ ਕਰੀਏ, ਕਿਉਂਕਿ ਇਹ ਨਾਮ ਦੀ ਕਮਾਈ ਜਿੰਨੀ ਹੀ ਕਰ ਲਵਾਂਗੇ ਨਾ, ਓਨਾ ਹੀ ਸਾਡਾ ਭਲਾ ਹੋਣਾ ਹੈ, ਓਨੇ ਹੀ ਸਾਡੇ ਮਾੜੇ ਕਰਮ, ਮਾੜੇ ਲੇਖ ਕੱਟੇ ਜਾਣੇ ਆ, ਓਨੇ ਹੀ ਸਾਡੇ ਪੁੰਨ ਬਣਨਗੇ। ਤਾਂ ਆਪ ਜਪਣਾ ਹੈ, ਬੱਚਿਆਂ ਨੂੰ ਵੀ ਨਾਲ ਬਿਠਾ ਕੇ ਜਪਾਉਣਾ ਹੈ, ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਆ। ਭਾਵੇਂ ਆਪਾਂ ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਚੰਗੇ ਕੰਮ ਕਰ ਲਈਏ, ਦਾਨ ਪੁੰਨ ਕਰ ਲਈਏ, ਸੇਵਾ ਕਰ ਲਈਏ, ਇੱਥੋਂ ਤੀਕਰ ਕਿ ਕਹਿੰਦੇ ਤੀਰਥ ਦੇ ਉੱਤੇ ਜਾ ਕੇ ਬੈਠ ਜਾਓ, ਵਾਰ-ਵਾਰ ਇਸ਼ਨਾਨ ਕਰੋ, ਪਰ ਜਿੰਨੀ ਦੇਰ ਤੱਕ ਸਾਡੇ ਪੱਲੇ ਨਾਮ ਦੀ ਕਮਾਈ ਨਹੀਂ ਹੈ ਨਾ, ਓਨੀ ਦੇਰ ਤੱਕ ਸਾਡੇ ਕੀਤੇ ਹੋਏ ਚੰਗੇ ਕਰਮਾਂ ਦਾ ਫਲ ਵੀ ਸਾਨੂੰ ਨਹੀਂ ਮਿਲਣਾ। ਹਾਂ, ਮੰਨਦੇ ਆ ਕਿ ਦਾਨ ਪੁੰਨ ਕਰਨਾ, ਸੇਵਾ ਕਰਨੀ, ਇਹ ਸਾਡਾ ਚੰਗਾ ਕਰਮ ਬਣਦਾ ਹੈ, ਪਰ ਨਾਮ ਦੀ ਕਮਾਈ ਪਹਿਲਾਂ ਹੈ। ਨਾਮ ਤੋਂ ਬਿਨਾਂ ਤਾਂ ਛੁਟਕਾਰਾ ਹੈ ਹੀ ਨਹੀਂ ਆ, ਨਾਮ ਜਪਣਾ ਹੀ ਪੈਣਾ ਹੈ। ਤਾਂ ਫਿਰ ਵੱਧ ਤੋਂ ਵੱਧ ਨਾਮ ਜਪਣਾ ਹੈ। ਅਤੇ ਜੇਕਰ ਸਾਡੇ ਕਰਕੇ ਕੋਈ ਹੋਰ 1, 2, ਕੋਈ 4 ਜੀ ਜੁੜਦੇ ਆ, ਤਾਂ ਇਹ ਵੱਡੇ ਭਾਗ ਸਾਡੇ, ਚੰਗੀ ਕਿਸਮਤ ਸਾਡੀ। ਜੇ ਸੱਚਮੁੱਚ ਕਿਸੇ ਦਾ ਭਲਾ ਕਰਨਾ ਹੈ ਤਾਂ ਮਾਘ ਦੇ ਮਹੀਨੇ ਦੇ ਵਿੱਚ ਕੋਈ ਜੀ ਵੀ ਨਾਮ ਬਾਣੀ ਦੇ ਨਾਲ ਜੁੜ ਜਾਵੇ ਤਾਂ ਮਹਾਂਪੁਰਖ ਜੀ ਕਹਿੰਦੇ ਮਾਘ ਦੇ ਮਹੀਨੇ ਦੇ ਵਿੱਚ ਜੁੜੇ ਕਦੇ ਵੀ ਟੁੱਟਦੇ ਨਹੀਂ ਆ। ਗੁਰੂ ਸਾਹਿਬ ਜੀ ਕਦੇ ਟੁੱਟਣ ਹੀ ਨਹੀਂ ਦਿੰਦੇ। ਤਾਂ ਇਸ ਮਹੀਨੇ ਦੇ ਵਿੱਚ ਆਪਾਂ ਕੋਸ਼ਿਸ਼ ਕਰਨੀ ਹੈ, ਜੇ ਸੱਚਮੁੱਚ ਆਪਣੇ ਬੱਚਿਆਂ ਦਾ ਭਲਾ ਚਾਹੁੰਦੇ ਆ, ਆਪਣੇ ਭੈਣ ਭਰਾਵਾਂ ਦਾ ਭਲਾ ਚਾਹੁੰਦੇ ਆ, ਕਿਸੇ ਵੀ ਜੀਅ ਦਾ ਭਲਾ ਚਾਹੁੰਦੇ ਆ ਨਾ, ਉਹਨੂੰ ਵੱਧ ਤੋਂ ਵੱਧ ਪ੍ਰੇਰਨਾ ਦੇ ਕੇ ਗੁਰੂ ਘਰ ਲੈ ਕੇ ਜਾਈਏ, ਗੁਰੂ ਦੇ ਨਾਲ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ, ਅੰਮ੍ਰਿਤ ਵੇਲੇ simran sadhna ਦੇ ਨਾਲ ਜੋੜੀਏ।
ਤਾਂ ਜੋ ਉਹਦਾ ਭਲਾ ਹੋਵੇ, ਕਿਉਂਕਿ ਨਾਮ ਜਪ ਜਪ ਕੇ ਭਲਾ ਹੋਣਾ ਹੈ। ਜਿੰਨੀ ਦੇਰ ਤੱਕ ਸਾਡੇ ਪੱਲੇ ਨਾਮ ਦੀ ਕਮਾਈ ਨਹੀਂ ਹੈ ਨਾ, ਬਾਕੀ ਕੀਤੀ ਹੋਈ ਕਮਾਈ ਵੀ ਵਿਅਰਥ ਆ, ਉਹ ਕਮਾਈ ਨੇ ਵੀ ਸਾਨੂੰ ਸੁੱਖ ਨਹੀਂ ਦੇਣਾ। ਪਰ ਜੇ ਸਾਡੇ ਪੱਲੇ ਨਾਮ ਦੀ ਕਮਾਈ ਆ, ਫਿਰ ਦੂਜੀ ਕਮਾਈ ਘੱਟ ਵੀ ਹੋਵੇਗੀ ਨਾ, ਉਹਦੇ ਵਿੱਚ ਵੀ ਮਾਲਕ ਨੇ ਬਰਕਤਾਂ ਪਾ ਦੇਣੀਆਂ ਨੇ, ਉਹਦੇ ਨਾਲ ਵੀ ਸਾਨੂੰ ਸਬਰ ਸੰਤੋਖ ਮਿਲ ਜਾਣਾ ਹੈ, ਸਾਡੇ ਅੰਦਰ ਸਬਰ ਸੰਤੋਖ ਆ ਜਾਵੇਗਾ। ਪਰ ਜੇਕਰ ਨਾਮ ਦੀ ਕਮਾਈ ਨਹੀਂ ਆ ਤਾਂ ਦੁਨਿਆਵੀ ਕਮਾਈ ਜਿੰਨੀ ਮਰਜ਼ੀ ਕਰ ਲਈਏ, ਧਨ ਦੌਲਤ ਜਿੰਨਾ ਮਰਜ਼ੀ ਜੋੜ ਲਈਏ, ਫਿਰ ਅੰਦਰ ਦੀ ਭੁੱਖ ਨਹੀਂ ਮਿਟਦੀ। ਬੰਦੇ ਨੂੰ ਹੋਰ ਤੋਂ ਹੋਰ, ਜ਼ਿਆਦਾ ਤੋਂ ਜ਼ਿਆਦਾ ਚਾਹੀਦਾ ਹੁੰਦਾ ਏ। ਇਹ ਮਨ ਕਦੇ ਰੱਜਦਾ ਨਹੀਂ ਆ, ਬੰਦੇ ਦਾ ਲਾਲਚ ਕਦੇ ਘਟਦਾ ਨਹੀਂ ਆ। ਪਰ ਜਦੋਂ ਹੀ ਸਤਿਗੁਰ ਸੱਚੇ ਪਾਤਸ਼ਾਹ ਦਾ ਮਿੱਠਾ ਪਿਆਰਾ ਨਾਮ ਅੰਦਰ ਜਾਂਦਾ ਹੈ ਨਾ, ਸਾਡੇ ਅੰਦਰ ਸਬਰ ਸੰਤੋਖ ਦੀ ਜੋਤ ਜਗਦੀ ਆ। ਤਾਂ ਆਪਾਂ ਇਹਨਾਂ 4 ਦਿਨਾਂ ਦੇ ਵਿੱਚ ਆਪਣੇ ਘਰ ਦੇ ਵਿੱਚ ਨਾਮ ਦੀ ਜੋਤ ਜਗਾ ਕੇ ਰੱਖਣੀ ਆ, ਕਿਉਂਕਿ ਨਾਮ ਦੀ ਜੋਤ ਨੇ ਹੀ ਸਾਡਾ ਭਲਾ ਕਰਨਾ ਹੈ। ਨਾਮ ਦੀ ਜੋਤ ਤੋਂ ਭਾਵ ਆ ਕਿ ਵੱਧ ਤੋਂ ਵੱਧ ਨਾਮ ਜਪਣਾ ਹੈ। ਤਾਂ ਫਿਰ ਆਓ, ਜੇਕਰ ਹੁਣ ਵੀਡੀਓ ਮਿਲੀ ਆ ਨਾ, ਤਾਂ ਵੀਡੀਓ ਸੁਣਦਿਆਂ ਸਾਰ ਹੀ ਜਪਣਾ ਸ਼ੁਰੂ ਕਰ ਦੇਣਾ। ਵਾਹਿਗੁਰੂ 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 ਵਾਹਿਗੁਰੂ। ਇਸ ਤਰ੍ਹਾਂ ਵਾਹਿਗੁਰੂ ਜੀ ਦਾ ਜਾਪ ਕਰੋ ਜਾਂ ਫਿਰ ਮੂਲ ਮੰਤਰ ਜੀ ਦੇ ਜਾਪ ਕਰੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਸ ਤਰ੍ਹਾਂ ਭਾਵੇਂ ਮੂਲ ਮੰਤਰ ਜੀ ਦੇ ਜਾਪ ਕਰਦੇ ਰਹੋ, ਕਿਉਂਕਿ ਅੰਮ੍ਰਿਤ ਵੇਲੇ ਉੱਠ ਕੇ ਜੇਕਰ ਗੁਰਬਾਣੀ ਦਾ ਪਾਠ ਕਰ ਲਿਆ ਤਾਂ ਦਿਨ ਭਰ ਦੇ ਵਿੱਚ ਆਪਾਂ ਮੂਲ ਮੰਤਰ ਜੀ ਦੇ ਜਾਪ ਕਰ ਸਕਦੇ ਹਾਂ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ। ਕੰਮਕਾਰ ਕਰਦਿਆਂ, ਤੁਰਦਿਆਂ ਫਿਰਦਿਆਂ, ਸਫ਼ਰ ਦੇ ਵਿੱਚ ਜਿੱਥੇ ਵੀ ਮੌਕਾ ਮਿਲਦਾ ਹੈ ਨਾ, ਵੀ ਇੱਕ ਮਿੰਟ ਇੱਕ ਪਲ ਵੀ ਆਪਾਂ ਇਹ ਸੋਚਣਾ ਵੀ ਗਵਾਉਣਾ ਨਹੀਂ ਆ, guru ਲੇਖੇ ਲਾਉਣਾ ਹੈ। ਤਾਂ ਦੇਖਣਾ ਇਹ 4 ਦਿਨਾਂ ਦੀ ਕਮਾਈ ਵੀ ਸਾਨੂੰ ਪਾਰ ਲਗਾ ਸਕਦੀ ਆ। ਅਤੇ ਜਿਹੜੇ ਪੂਰੇ ਮਾਘ ਦੇ ਮਹੀਨੇ ਦੇ ਵਿੱਚ ਕਮਾਈ ਕਰ ਰਹੇ ਨੇ, ਭਾਵ ਕਿ ਮਾਘ ਦੇ ਮਹੀਨੇ ਦੀ ਸੰਗਰਾਂਦ ਤੋਂ ਲੈ ਕੇ ਉਹਨਾਂ ਨੇ ਅੰਮ੍ਰਿਤ ਵੇਲੇ ਤੋਂ ਇਲਾਵਾ ਗੁਰਬਾਣੀ ਦੇ ਪਾਠ ਕਰਨੇ ਸ਼ੁਰੂ ਕੀਤੇ ਨੇ, ਉਹ ਇਹ 4 ਦਿਨਾਂ ਦੇ ਵਿੱਚ ਆਪਣੀ ਕਮਾਈ ਨੂੰ ਹੋਰ ਵਧਾ ਲਈਏ। ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਸੁੱਖ ਦਿੱਤੇ ਆ ਨਾ, ਕਿ ਘਰ ਦੇ ਵਿੱਚ ਵਿਹਲੇ ਆ, ਕੋਈ ਕੰਮ ਧੰਦਾ ਨਹੀਂ ਆ, ਜਾਂ ਆਪਣੇ ਕੰਮ ਧੰਦੇ ਕਰਕੇ ਸਮੇਂ ਸਿਰ ਵਿਹਲੇ ਹੋ ਜਾਂਦੇ ਆ, ਤਾਂ ਇਹ ਸਮੇਂ ਨੂੰ ਆਪਾਂ ਆਪਣੇ ਟੀਵੀ ਮੋਬਾਈਲ ਦੇ ਵਿੱਚ ਵਿਰਥਾ ਨਹੀਂ ਗਵਾਉਣਾ, ਨਾਮ ਜਪਣਾ ਹੈ, ਮਾਲਕ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਸੁੱਖ ਦਿੱਤਾ। ਅਤੇ ਸੁੱਖ ਸਿਰਫ ਇਹ ਨਹੀਂ ਹੁੰਦਾ ਵੀ ਜੇ ਆਪਾਂ ਵਿਹਲੇ ਆ ਤਾਂ ਉਹ ਸੁਖੀ ਆ, ਬਲਕਿ ਕੰਮ ਕਰਨ ਵਾਲਾ ਬੰਦਾ ਸੁਖੀ ਹੈ, ਜਿਹਦੇ ਕੋਲ ਕਰਨ ਨੂੰ ਕੋਈ ਕਿਰਤ ਆ ਰਿਹਾ ਹੈ, ਰੋਜ਼ ਆਪਣਾ ਕੰਮ ਕਾਰ ਕਰ ਰਿਹਾ ਹੈ ਨਾ, ਉਹ ਸਭ ਤੋਂ ਸੌਖਾ ਹੈ। ਉਹ ਜ਼ਿਆਦਾ ਸ਼ੁਕਰਾਨਾ ਕਰੇ ਕਿ ਮਾਲਕਾ ਸ਼ੁਕਰ ਆ ਕਿ ਤੁਸੀਂ ਮੈਨੂੰ ਇਹ ਕੰਮ ਦਿੱਤਾ ਹੈ, ਇਹ ਕਿਰਤ ਦਿੱਤੀ ਆ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਰਤ ਕਮਾਈ ਕਰ ਰਿਹਾ ਹਾਂ, ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਇਹ ਕੰਮ ਕਾਰ ਦਿੱਤਾ ਹੈ, ਮੈਂ ਰੁੱਝਿਆ ਹੋਇਆ ਹਾਂ, ਮੈਂ ਵਿਹਲਾ ਨਹੀਂ ਹਾਂ। ਕਦੇ ਵੀ ਆਪਣੇ ਕੰਮ ਨੂੰ ਲੈ ਕੇ ਮੱਥੇ ਵੱਟ ਨਹੀਂ ਪਾਉਣਾ ਚਾਹੀਦਾ। ਕਦੇ ਵੀ ਆਪਣੇ ਕੰਮ ਨੂੰ ਕਰਨ ਲੱਗਿਆਂ ਸੜੂ ਭੁੱਜੂ ਨਹੀਂ ਕਰਨਾ ਚਾਹੀਦਾ ਕਿ ਮੈਂ ਤਾਂ ਬਹੁਤ ਔਖਾ ਹਾਂ। ਨਾ, ਜੋ ਵੀ ਕਿਰਤ ਮਾਲਕ ਨੇ ਬਖਸ਼ੀ ਹੈ ਨਾ, ਭਾਵੇਂ ਉਹ ਕੰਮ ਔਖਾ ਹੈ ਤੇ ਭਾਵੇਂ ਸੌਖਾ ਹੈ, ਮਾਲਕ ਦਾ ਸ਼ੁਕਰਾਨਾ ਕਰਕੇ ਸ਼ੁਰੂ ਕਰਨਾ ਚਾਹੀਦਾ ਹੈ, ਕਿਉਂਕਿ ਮਾਲਕ ਦਾ ਸ਼ੁਕਰ ਸ਼ੁਕਰ ਕਰਕੇ ਕੰਮ ਕਰਾਂਗੇ ਤਾਂ ਉਹ ਕੀਤੇ ਹੋਏ ਕੰਮ ਦੇ ਵਿੱਚ ਬਰਕਤਾਂ ਪੈਣਗੀਆਂ ਅਤੇ ਉਹ ਕੰਮ ਕਰਨਾ ਆਸਾਨ ਹੋ ਜਾਵੇਗਾ। ਪਰ ਜਿਸ ਕੰਮ ਨੂੰ ਅਸੀਂ ਮਨ ਮਾਰ ਕੇ ਕਰਦੇ ਹਾਂ, ਸੜੂ ਭੁੱਜੂ ਕਰਕੇ ਕਰਦੇ ਹਾਂ, ਕੰਮ ਦੇ ਵਿੱਚੋਂ ਨੁਕਸ ਕੱਢਦੇ ਰਹਿੰਦੇ ਹਾਂ, ਫਿਰ ਉਹ ਕਿਰਤ ਦੇ ਵਿੱਚ ਬਰਕਤ ਕੀ ਪੈਣੀ ਹੈ। ਤਾਂ ਮਾਲਕ ਦਾ ਵਾਰ-ਵਾਰ ਸ਼ੁਕਰਾਨਾ ਕਰਨਾ ਹੈ ਕਿ ਮਾਲਕਾ ਸ਼ੁਕਰ ਹੈ ਕਿ ਤੁਸੀਂ ਕਿਰਤ ਬਖਸ਼ੀ ਆ, ਉਹ ਕਿਰਤ ਨੂੰ ਹੀ ਬੰਦਗੀ ਬਣਾ ਲੈਣੀ। ਕੰਮ ਦੀ ਸ਼ੁਰੂਆਤ ਕਰਨ ਲੱਗਿਆਂ ਵੀ ਵਾਹਿਗੁਰੂ ਜੀ ਦਾ ਜਾਪ ਕਰਨਾ, ਮੂਲ ਮੰਤਰ ਜੀ ਦਾ ਜਾਪ, ਆਪਣੇ guru ਅੱਗੇ ਅਰਦਾਸ ਬੇਨਤੀ ਕਰਨੀ ਅਤੇ ਕੰਮਕਾਰ ਕਰਦਿਆਂ ਹੋਇਆਂ ਮਨ ਨੂੰ guru ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਜਾਂ ਜੇ ਅਸੀਂ ਆਪਣੀ ਕਿਰਤ ਨੂੰ ਇਮਾਨਦਾਰੀ ਦੇ ਨਾਲ ਕਰ ਰਹੇ ਹਾਂ, ਜਿਵੇਂ ਹੁਣ ਦੁਕਾਨ ਆ, ਸੌਦਾ ਸਹੀ ਤੋਲ ਰਹੇ ਹਾਂ ਤਾਂ ਉਹ ਸਾਡੀ ਕਿਰਤ ਬੰਦਗੀ ਬਣ ਗਈ ਨਾ, ਵੀ ਅਸੀਂ ਰੇਟ ਸਹੀ ਲਾ ਲਿਆ ਏ, ਸੌਦਾ ਸਹੀ ਤੋਲ ਕੇ ਦੇ ਰਹੇ ਹਾਂ, ਤਾਂ ਉਹ ਤਾਂ ਕਿਰਤ ਬੰਦਗੀ ਬਣ ਗਈ, ਇਮਾਨਦਾਰੀ ਦੀ ਕਿਰਤ ਹੋ ਗਈ। ਪਰ ਜੇ ਅਸੀਂ ਰੇਟ ਵੀ ਪੂਰਾ ਠੋਕ ਕੇ ਲਾ ਲਿਆ, ਸੌਦਾ ਵੀ ਘੱਟ ਤੋਲੀ ਜਾਂਦੇ ਹਾਂ, ਫਿਰ ਭਾਵੇਂ ਮੁਖ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਬੋਲੀ ਜਾਈਏ, ਫਿਰ ਕੋਈ ਫਾਇਦਾ ਨਹੀਂ। ਸਾਨੂੰ ਅੰਦਰੋਂ ਸਾਫ਼ ਹੋਣਾ ਪੈਣਾ ਹੈ, ਸਾਡੀ ਅੰਦਰੋਂ ਨੀਅਤ ਸੱਚੀ ਸੁੱਚੀ ਹੋਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਅਸੀਂ ਪ੍ਰਵਾਨ ਹੀ ਪ੍ਰਵਾਨ ਆ।